ਸਤਿ ਸ਼੍ਰੀ ਅਕਾਲ ਜੀ। ਮੈਂ ਅੰਮ੍ਰਿਤ ਕੌਰ ਤੁਹਾਡਾ ਤੇ ਆਪਣਾ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਚੈਨਲ 'ਚ। ਅੱਜ ਅਸੀਂ ਬਣਾ ਰਹੇ ਹਾਂ ਜੀ ਅੰਬਾਂ ਦੀ ਖੱਟੀ ਮਿੱਠੀ ਚਟਨੀ। ਇਹ ਬਹੁਤ ਹੀ ਸਵਾਦਿਸ਼ਟ ਲੱਗਦੀ ਹੈ। ਗਰਮੀਆਂ ਦਾ ਮੌਸਮ ਚੱਲ ਰਿਹਾ ਹੈ। ਸਾਡੇ ਪੇੜ ਲੱਗਿਆ ਹੋਇਆ ਅੰਬਾਂ ਦਾ ਬਾਹਰ, ਅਸੀਂ ਉੱਥੋਂ ਤੋੜੀਆਂ ਅੰਬੀਆਂ, 3 ਕਿਲੋ ਅੰਬੀਆਂ ਨਿਕਲੀਆਂ ਹਨ। ਤੇ ਜੀ ਮੇਰੇ ਹਸਬੈਂਡ ਨਾਲ ਕੱਦੂਕਸ ਕਰ ਰਹੇ ਹਨ ਤੇ ਮੈਂ ਛਿੱਲ ਰਹੀ ਹਾਂ ਨਾਲ। ਤੇ ਤੁਸੀਂ ਦੇਖੋ ਜੀ, ਮਜ਼ਾ ਲਓ ਜੀ ਰੈਸਪੀ ਦਾ। ਸਾਰੀਆਂ ਕੱਦੂਕਸ ਹੋ ਚੁੱਕੀਆਂ ਨੇ, ਤੁਸੀਂ ਦੇਖ ਸਕਦੇ ਹੋ। ਹੁਣ ਇੱਧਰ ਅਸੀਂ ਮਸਾਲੇ ਵੀ ਤਿਆਰ ਰੱਖ ਲਏ ਨੇ, ਸੁੱਕੇ ਮਸਾਲੇ। ਇਹ ਸੌਂਫ ਲਏ ਨੇ ਅਸੀਂ, 3 ਚਮਚ ਸੌਂਫ ਲਏ ਆ, 4 ਚਮਚ, 4-5 ਚਮਚ ਅਸੀਂ ਮੈਂ ਸੁੱਕੇ ਮੇਥੀ ਲਈ ਹੈ, ਧਨੀਆ, ਸੁੱਕਾ ਧਨੀਆ ਲਿਆ, 3 ਚਮਚ ਜੀਰਾ ਲਿਆ, ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ ਲਈਆਂ ਨੇ, ਪੰਜ ਛੇ ਦਾਣੇ ਆ ਵੈਸੇ ਲੌਂਗ ਲਏ ਆ ਤੇ ਆਹ ਇਲਾਇਚੀਆਂ ਲਈਆਂ ਛੋਟੀਆਂ ਜਿਹੀਆਂ ਥੋੜ੍ਹੀਆਂ, ਪੰਜ ਛੇ ਲੈ ਲਓ ਇਲਾਇਚੀਆਂ। ਇਹਨਾਂ ਨੂੰ ਅਸੀਂ ਹੁਣ ਭੁੰਨਾਂਗੇ ਤਵੇ ਤੇ। ਹੁਣ ਅਸੀਂ ਇਹਨੂੰ, ਸਪੂਨ ਲੈ ਲਵਾਂ ਇੱਕ ਮਿੰਟ ਮੈਂ। ਹੁਣ ਅਸੀਂ ਲੋ ਮੀਡੀਅਮ ਫਲੇਮ ਤੇ ਅਸੀਂ ਇਹਨੂੰ ਭੁੰਨ ਲਾਂਗੇ। ਇਹ ਮਸਾਲੇ ਦੇ ਨਾਲ ਬਹੁਤ ਵਧੀਆ ਟੇਸਟ ਆਏਗਾ ਚਟਨੀ ਦੇ ਵਿੱਚ। ਇਹਨੂੰ ਪੀਸਣਾ ਹੈ ਅਸੀਂ ਭੁੰਨ ਕੇ। ਇਹ ਤੁਹਾਡੀ ਸਾਲ ਭਰ ਖਰਾਬ ਨਹੀਂ ਹੋਏਗੀ ਚਟਨੀ। ਬਹੁਤ ਵਧੀਆ ਬਣਦੀ ਹੈ ਚਟਨੀ, ਖੱਟੀ ਮਿੱਠੀ ਚਟਨੀ। ਥੋੜ੍ਹਾ ਗੁੜ ਵੀ ਪਾਵਾਂਗੇ ਤੇ ਮਿਸ਼ਰੀ ਵੀ ਪਾਵਾਂਗੇ, ਦੋਨੋਂ ਚੀਜ਼ਾਂ ਰਲ ਕੇ ਪਾਵਾਂਗੇ ਆਪਾਂ। ਦੇਖੋ, ਨਾਲ ਨਾਲ ਖੁਸ਼ਬੂ ਵੀ ਆਣੀ ਸ਼ੁਰੂ ਹੋ ਗਈ ਹੈ। ਭੁੰਨਣ ਨਾਲ ਥੋੜ੍ਹਾ ਮੋਇਸਚਰ ਖਤਮ ਹੋ ਜਾਂਦਾ ਹੈ ਮਸਾਲੇ 'ਚ। ਬਹੁਤ ਵਧੀਆ ਫਲੇਵਰ ਆਉਂਦਾ ਹੈ। ਤੁਸੀਂ ਵੀ ਬਹੁਤ ਬਣਾਣਾ ਆਪਣੇ ਘਰ। ਸਾਡੇ ਤਾਂ ਬਾਹਰ ਪੇੜ ਲੱਗਿਆ ਨਾ ਅੰਬ ਦਾ, ਅਸੀਂ ਉੱਥੇ ਹੀ ਅੰਬੀਆਂ ਤੋੜੀਆਂ। ਤੁਹਾਨੂੰ ਦਿਖਾਉਂਗੀ ਮੈਂ। ਹੁਣ ਮੇਰੇ ਹਸਬੈਂਡ ਵੀ ਆ ਗਏ ਆ ਨਾਲ ਨਾਲ। ਹੁਣ ਮੇਰੇ ਹਸਬੈਂਡ ਵੀ ਆ ਗਏ ਆ, ਨਾਲ ਮੇਰੀ ਹੈਲਪ ਕਰਾਉਣਗੇ। ਲਿਆਓ ਜੀ ਕੜਾਹੀ ਲਿਆਓ, ਰੱਖੀਏ। ਲਓ ਜੀ ਦੁਬਾਰਾ। ਨਹੀਂ ਆਇਆ ਨਾ ਪਾਪਾ ਦਾ? ਨਹੀਂ ਆਇਆ ਨਾ? ਆਇਆ ਸੀ?
ਪੱਖਾ ਬੰਦ ਕਰੀ।
ਪੱਖਾ ਸਲੋ ਕਰ ਦੇ। ਹੈ ਗੈਸ ਬੰਦ। ਹੁਣ ਆਪਾਂ ਇਹਨੂੰ ਪੀਸ ਲਾਂਗੇ।
ਹੁਣ ਅਸੀਂ ਕੜਾਹੀ ਤੇ ਸੁਕਾ ਲਈ ਹੈ। ਹੁਣ ਅਸੀਂ ਇਹਦੇ ਵਿੱਚ ਆਹ ਅੰਬ ਦੇ ਕੱਦੂਕਸ ਕੀਤੇ ਹੋਏ ਨੇ, ਇਹ ਪਾ ਦਾਂਗੇ ਸਾਰਾ। ਇਹ ਸਾਡੇ ਅੰਬ ਹੈਗੇ ਨੇ, ਕਿੰਨੇ ਨੇ? 3 ਕਿਲੋ ਅੰਬ ਨੇ ਸਾਡੇ ਇਹ। 3 ਕਿਲੋ ਅੰਬਾਂ ਨੂੰ ਅਸੀਂ ਕੱਦੂਕਸ ਕਰ ਲਿਆ।
ਚਲੋ।
0.75 ਕਿਲੋ ਗੁੜ ਲਿਆ ਅਸੀਂ, ਪਾਈਆ ਮਿਸ਼ਰੀ ਲਈ ਹੈ ਅਸੀਂ, ਇਹ ਵੀ ਵਿੱਚ ਪਾ ਦਿਓ। ਬਾਕੀ ਤੁਸੀਂ ਘੱਟ ਵੱਧ ਕਰ ਸਕਦੇ ਹੋ, ਜਿੰਨਾ ਤੁਸੀਂ ਮਿੱਠਾ ਪਾਣਾ ਚਾਹੋ। ਬਾਕੀ ਆਪਣੇ ਆਪ ਹੀ ਇਹ ਘੁਲ ਜਾਏਗਾ ਵਿੱਚ ਨਾਲ ਹੀ। ਸਲੋ ਤੇ ਭੁੰਨੀ ਜਾਓ। ਪਹਿਲਾਂ ਇੱਕ ਵਾਰੀ ਤੇਜ਼ ਕਰ ਦਿਓ ਗੈਸ, ਜਦੋਂ ਇਹ ਗੁੜ ਪਿਘਲ ਜਾਏ, ਥੋੜਾ ਨਰਮ ਹੋ ਜਾਏ, ਫਿਰ ਗੈਸ ਸਲੋ ਕਰ ਦਾਂਗੇ ਆਪਾਂ। ਹੁਣ ਸਾਨੂੰ 5 ਮਿੰਟ ਹੋ ਚੁੱਕੇ ਨੇ ਸਲੋ ਤੇ ਸਾਨੂੰ ਭੁੰਨਦਿਆਂ ਨੂੰ। ਹੁਣ ਦੇਖੋ, ਗੁੜ ਵੀ ਸਾਰਾ ਮੈਸ਼ ਹੋ ਗਿਆ, ਵਿੱਚ ਘੁਲ ਗਿਆ ਹੋਇਆ ਗੁੜ ਵੀ। ਹੁਣ ਅਸੀਂ ਸੁੱਕੇ ਮਸਾਲੇ ਜਿਹੜੇ ਅਸੀਂ ਭੁੰਨੇ ਸੀ, ਪੀਸੇ ਸੀਗੇ, ਉਹ ਪਾਉਣ ਲੱਗੇ ਆਂ। ਬਹੁਤ ਵਧੀਆ ਖੁਸ਼ਬੂ ਆ ਰਹੀ ਹੈ। ਕਾਲਾ ਨਮਕ ਪਾਣਾ, ਯਾਦ ਰੱਖਣਾ, ਕਾਲਾ ਨਮਕ ਭੁੱਲ ਨਾ ਜਾਈਏ ਕਿਤੇ ਪਾਣਾ। ਕਾਲਾ ਨਮਕ ਪਾਵਾਂਗੇ। ਹੁਣ ਅਸੀਂ ਇਹ 'ਚ ਪਾਵਾਂਗੇ ਕਾਲਾ ਨਮਕ। ਤਿੰਨ ਤੇ ਚਾਰ, 4 ਚਮਚ ਹੋਏ ਅਸੀਂ ਕਾਲਾ ਨਮਕ ਪਾਇਆ। ਘੱਟ ਵੱਧ ਤੁਸੀਂ ਕਰ ਸਕਦੇ ਆ। 2 ਚਮਚ ਅਸੀਂ ਪਾਤੀ ਕਲੌਂਜੀ। ਦੋ ਪਾ ਦਾਂ ਕਿ ਡੇਢ ਪਾ ਦਾਂ? ਤੇ ਇੱਕ ਦੋ ਲਾਲ ਮਿਰਚ ਪਾ ਦਿੰਦੇ ਆਪਾਂ 1 ਚਮਚ। ਲਗਾਤਾਰ ਇਹਨੂੰ ਹਿਲਾਉਂਦੇ ਜਾਓ। Slow gas, medium gas slow ਤੇ ਹੈ, ਲਗਾਤਾਰ ਹਿਲਾਉਂਦੇ ਜਾਓ। ਦੇਖੋ ਰੰਗ ਵਿੱਚ ਕਿੰਨਾ ਫਰਕ ਪੈ ਗਿਆ, ਬਹੁਤ ਵਧੀਆ ਰੰਗ ਆ ਗਿਆ, ਕਲਰ ਬਹੁਤ ਵਧੀਆ ਆ ਗਿਆ ਇਹਦਾ। ਇਹ ਕੰਚ ਦੀ ਸ਼ੀਸ਼ੀ ਮੈਂ ਧੋ ਕੇ ਧੁੱਪੇ ਸੁੱਕਣੇ ਪਾਤੀ ਹੈ। ਸਾਰਾ ਮੋਇਸਚਰ ਖਤਮ ਹੋ ਜਾਏਗਾ, ਸੁੱਕ ਜਾਏਗੀ, ਫਿਰ ਅਸੀਂ ਇਹਦੇ ਵਿੱਚ ਚਟਨੀ ਭਰ ਦਾਂਗੇ। ਬਾਕੀ ਜਿੰਨਾ ਇਹਨਾਂ ਸ਼ੀਸ਼ਿਆਂ ਵਿੱਚ ਆ ਗਿਆ, ਓਨਾ ਪਾ ਲਾਂਗੇ। ਬਾਕੀ ਫਿਰ ਕਿਸੇ ਹੋਰ ਸ਼ੀਸ਼ੀ ਲਿਆਵਾਂਗੇ ਅਸੀਂ ਜਾਂ ਤਾਂ। ਹੁਣ ਥੋੜੇ ਜਿਹੇ ਅਸੀਂ ਕਾਜੂ ਵੀ ਪਾਉਣ ਲੱਗੇ ਹਾਂ।
ਬਾਕੀ ਤੁਹਾਡੀ ਮਨ ਦੀ ਇੱਛਾ ਹੈ, ਜੋ ਤੁਸੀਂ ਫਰੂਟ ਜਾਂ ਡਰਾਈ ਫਰੂਟ ਪਾਉਣਾ ਚਾਹੁੰਦੇ ਹੋ, ਸੋਗੀ ਵੀ ਪਾ ਸਕਦੇ ਹੋ, ਬੀਜ ਵੀ ਪਾ ਸਕਦੇ ਹੋ, ਜੋ ਮਰਜ਼ੀ ਤੁਸੀਂ ਪਾ ਸਕਦੇ ਹੋ ਵਿੱਚ ਹੋਰ। ਚਟਨੀ ਹੁਣ ਸਾਡੀ ਤਿਆਰ ਹੈ। ਦੇਖੋ, ਬਹੁਤ ਵਧੀਆ ਚਟਨੀ ਬਣ ਗਈ ਹੈ, ਬਹੁਤ ਹੀ ਸਵਾਦਿਸ਼ਟ ਹੈ। ਮਿੱਠਾ ਥੋੜ੍ਹਾ ਘੱਟ ਸੀ, ਅਸੀਂ ਹੋਰ ਸ਼ੱਕਰ ਪਾ ਦਿੱਤੀ ਹੈ, ਉਹ ਦਿਖਾਣਾ ਭੁੱਲ ਗਏ ਹਾਂ।
ਚੈੱਕ ਕਰ ਲਓ, ਆਪਣੇ ਹਿਸਾਬ ਨਾਲ ਪਾ ਲੈਣਾ।
ਤੇ ਆਪਣੇ ਹਿਸਾਬ ਨਾਲ ਤੁਸੀਂ ਮਿੱਠਾ ਚੈੱਕ ਕਰਕੇ ਹੋਰ ਪਾ ਲਿਓ। ਹੁਣ ਅਸੀਂ ਗੈਸ ਕਰ ਦਿੱਤੀ ਹੈ ਬੰਦ। ਤੇ ਤੁਸੀਂ ਵੀ ਜ਼ਰੂਰ ਆਪਣੇ ਘਰ ਟਰਾਈ ਕਰਨਾ। ਜੇ ਵੀਡੀਓ ਵਧੀਆ ਲੱਗੀ ਤੇ ਸ਼ੇਅਰ ਕਰਨਾ, ਸਬਸਕ੍ਰਾਈਬ ਜ਼ਰੂਰ ਕਰ ਲੈਣਾ।